ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਗੁਰੂ ਨਾਨਕ ਸਾਹਿਬ ਜੀ ਦੇ ਅਸਲ ਕਾਤਲ ਕੌਣ ਨੇ? ਤੁਹਾਡਾ ਮਨ ਇੱਕਦਮ ਦੌੜਦਾ ਹੋਇਆ ਪਾਤਸ਼ਾਹ ਦੇ ਜੋਤੀ ਜੋਤ ਦਿਨ ਵੱਲ ਜਾਏਗਾ ਤੇ ਸੋਚਣਾ ਸ਼ੁਰੂ ਕਰੋਗੇ ਵੀ ਉਹਨਾਂ ਦਾ ਕਤਲ ਹੋਇਆ ਸੀ ਜਾਂ ਉਹ ਸਧਾਰਨ ਤੌਰ ਤੇ ਸਰੀਰ ਨੂੰ ਛੱਡ ਗਏ ਨੇ, ਕਿਵੇਂ ਨੇ। ਪਰ ਮੈਂ ਹੋਰ ਗੱਲ ਕਹਿਣੀ ਚਾਹੁੰਦਾ। ਜਿਸ ਦਿਨ ਬਾਬੇ ਦਾ ਸਰੀਰ ਸਾਡੇ ਕੋਲੋਂ ਚਲਾ ਗਿਆ, ਉਹ ਘੜੀ ਵਾਕਈ ਦੁੱਖ ਵਾਲੀ ਘੜੀ ਸੀ, ਪਰ ਹਜ਼ੂਰ ਨੇ ਨਾਲ ਲੱਗਦਾ ਹੀ ਇੱਕ ਹੌਸਲਾ ਦਿੱਤਾ ਸੀ ਵੀ ਮੇਰੀ ਜਗ੍ਹਾ ਤੇ ਮੇਰਾ ਹੀ ਰੂਪ ਤੁਸੀਂ ਗੁਰੂ ਅੰਗਦ ਸਾਹਿਬ ਜੀ ਨੂੰ ਜਾਣਨਾ ਹੈ। ਤੁਹਾਨੂੰ ਯਾਦ ਹੋਏਗਾ, ਗੁਰੂ ਅੰਗਦ ਸਾਹਿਬ ਜੀ ਨੂੰ ਗੁਰਗੱਦੀ ਦੇਣ ਤੋਂ 4 ਮਹੀਨੇ ਬਾਅਦ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਸਰੀਰ ਛੱਡਿਆ ਸੀ। ਮੈਂ ਸਰੀਰ ਛੱਡਣ ਦੀ ਗੱਲ ਨਹੀਂ ਕਰ ਰਿਹਾ, ਮੈਂ ਸਰੀਰ ਦੇ ਕਤਲ ਦੀ ਗੱਲ ਨਹੀਂ ਕਰ ਰਿਹਾ। ਅੱਗੇ ਆਣ ਕੇ ਤੁਹਾਨੂੰ ਸਮਝ ਆ ਜਾਏਗੀ ਮੈਂ ਕਹਿਣਾ ਕੀ ਚਾਹੁੰਦਾ। ਉਹ ਘੜੀ ਦੁੱਖ ਵਾਲੀ ਸੀ। ਸਰੀਰਕ ਮੌਤ ਇੱਕ ਖੁਦਾਈ ਹੁਕਮ ਹੈ, ਰੱਬੀ ਹੁਕਮ ਹੈ। ਕਦੇ ਵੀ ਸਰੀਰ ਕਿਸੇ ਦਾ ਸਦਾ ਵਾਸਤੇ ਇੱਥੇ ਨਹੀਂ ਰਿਹਾ, ਭਾਵੇਂ ਕੋਈ ਦਾਰਸ਼ਨਿਕ ਹੋਇਆ, ਫਿਲਾਸਫਰ ਹੋਇਆ, ਸਾਇੰਟਿਸਟ ਹੋਇਆ, ਡਾਕਟਰ ਹੋਇਆ, ਜਾਂ ਸਾਡੇ ਭਗਤ ਸਾਹਿਬਾਨ ਨੇ ਜਾਂ ਸਾਡੇ ਗੁਰੂ ਸਾਹਿਬਾਨ ਨੇ। ਸਰੀਰ ਤੇ ਬਿਨਸਣਹਾਰ ਏ, ਸਰੀਰ ਤੇ ਜਾਣ ਵਾਲਾ ਹੈ, ਸਰੀਰ ਨੇ ਬਿਨਸ ਜਾਣਾ ਹੈ। ਪਰ ਸਰੀਰ ਦਾ ਕਤਲ ਹੋ ਜਾਏ, ਇਹ ਗੱਲ ਮੈਂ ਨਹੀਂ ਕਰ ਰਿਹਾ। ਮੈਂ ਗੱਲ ਕਰ ਰਿਹਾ ਉਹਦੇ ਵਿਚਾਰਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਕਤਲ ਕੀਤਾ ਤੇ ਵਿਚਾਰਾਂ ਨੂੰ ਖਤਮ ਕੀਤਾ। ਬਾਬੇ ਦੀ ਅਸਲ ਮੌਤ ਉਸ ਦਿਨ ਹੁੰਦੀ ਏ ਜਿਸ ਦਿਨ ਸਾਡੇ ਮਨਾਂ ਵਿੱਚੋਂ ਉਹਦੇ ਵਿਚਾਰ ਰੁਖਸਤ ਹੋ ਜਾਂਦੇ ਨੇ, ਚਲੇ ਜਾਂਦੇ ਨੇ। ਬਾਬੇ ਨੇ ਕਿਹਾ ਸੀ, ਪਾਤਸ਼ਾਹ ਨੇ ਕਿਹਾ ਸੀ, ਸਰੀਰ ਬਿਨਸਣਹਾਰ ਏ ਪਰ ਵਿਚਾਰ ਜਿੰਦਾ ਰਹਿਣਗੇ, ਤੁਹਾਡੇ ਦਿਲਾਂ ਵਿੱਚ ਰਹਿਣਗੇ, ਤੁਹਾਡੇ ਮਨਾਂ ਵਿੱਚ ਰਹਿਣਗੇ, ਤੁਹਾਡੀ ਸੋਚ ਵਿੱਚ ਰਹਿਣਗੇ, ਤੁਹਾਡੇ ਸੁਭਾਅ ਵਿੱਚ ਰਹਿਣਗੇ। ਹੁਣ ਅਸਲ ਗੁਰੂ ਨਾਨਕ ਸਾਹਿਬ ਜੀ ਦਾ ਕਾਤਲ ਉਹ ਏ ਜਿਹਨੇ ਆਪਣੇ ਅੰਦਰੋਂ ਬਾਬੇ ਦੇ ਵਿਚਾਰ ਰਿਲੀਜ਼ ਕਰ ਦਿੱਤੇ ਨੇ, ਡਿਲੀਟ ਕਰ ਦਿੱਤੇ ਨੇ, ਬਾਹਰ ਕਰ ਦਿੱਤੇ ਨੇ। ਅਸਲ ਗੁਰੂ ਨਾਨਕ ਸਾਹਿਬ ਜੀ ਦਾ ਕਾਤਲ ਉਹ ਹੈ। ਸਾਡਾ ਸੁਭਾਅ ਬਾਬੇ ਦੇ ਸੁਭਾਅ ਦੇ ਨਾਲ ਥੋੜ੍ਹਾ ਬਹੁਤਾ ਮੇਲ ਖਾਣਾ ਚਾਹੀਦਾ ਸੀ, ਸਾਡੀ ਸੋਚ ਬਾਬੇ ਦੇ ਨਾਲ ਮੇਲ ਖਾਣੀ ਚਾਹੀਦੀ ਸੀ, ਪਰ ਨਾ ਅਸੀਂ ਉਹ ਸਿਧਾਂਤ ਰਹਿਣ ਦਿੱਤਾ, ਨਾ ਉਹ ਸੋਚ ਰਹਿਣ ਦਿੱਤੀ, ਨਾ ਉਹ ਸੁਭਾਅ ਰਹਿਣ ਦਿੱਤਾ। ਸਭ ਕੁਝ ਆਪਣੇ ਅੰਦਰੋਂ ਕੱਢ ਕੇ ਤੇ ਦੂਰ ਸੁੱਟ ਦਿੱਤਾ। ਉਹਦੇ ਥਾਂ ਤੇ ਇੱਕ ਨਵੀਂ ਜ਼ਿੰਦਗੀ ਆਪਣੇ ਅੰਦਰ ਲੈ ਆਂਦੀ। ਤੇ ਉਹ ਨਵੀਂ ਜ਼ਿੰਦਗੀ ਸਾਨੂੰ ਦੇਣ ਵਾਲੇ ਕੌਣ ਸਨ? ਜਿਹੜੇ ਪਹਿਲਾਂ ਬਾਬੇ ਦੇ ਕਾਤਲ ਬਣੇ ਤੇ ਫਿਰ ਉਹ ਤੁਹਾਡੇ ਮਨਾਂ ਵਿੱਚੋਂ ਬਾਬੇ ਦੇ ਵਿਚਾਰਾਂ ਨੂੰ ਬਾਹਰ ਕੱਢਣ ਵਾਲੇ ਬਣ ਗਏ। ਉਹ ਕੌਣ ਸਨ? ਪਖੰਡੀ ਸਾਧ, ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਸੋਚ ਤੋਂ ਆਪ ਵੀ ਦੂਰ ਨੇ ਤੇ ਨਾਲ ਲੱਗਦਾ ਬਾਬੇ ਦੇ ਨਾਂ ਦੇ ਉੱਤੇ ਝੂਠੀਆਂ ਤੇ ਸੱਚੀਆਂ ਕਹਾਣੀਆਂ ਘੜ ਕੇ ਤੁਹਾਡੇ ਮਨਾਂ ਵਿੱਚੋਂ ਵੀ ਬਾਬੇ ਦੀ sikhi ਨੂੰ ਦੂਰ ਕਰਨ ਦਾ ਯਤਨ ਕਰ ਰਹੇ ਨੇ ਔਰ ਬੜੀ ਹੱਦ ਤੱਕ ਉਹ ਸਫਲ ਵੀ ਹੋ ਰਹੇ ਨੇ।
ਖੈਰ, ਬਾਬੇ ਦੇ ਅਸਲ ਕਾਤਲ ਉਹ ਨੇ ਜਿਹੜੇ ਬਾਬੇ ਦੇ ਵਿਰੁੱਧ ਸਮਾਜ ਦੇ ਅੰਦਰ, ਸਭਾ ਦੇ ਅੰਦਰ, ਪਰੇ ਦੇ ਅੰਦਰ, ਪੰਚਾਇਤ ਦੇ ਅੰਦਰ ਭੁਗਤਦੇ ਹੋਏ ਨਜ਼ਰ ਪੈਂਦੇ ਨੇ। ਚਲੋ ਮੈਂ ਇੱਕ ਉਦਾਹਰਨ ਦੇ ਰਾਹੀਂ ਕਹਿਣ ਦਾ ਯਤਨ ਕਰਦਾ। ਕਿਸੇ ਪਿੰਡ ਦੇ ਅੰਦਰ, ਗਲੀ ਮੁਹੱਲੇ, ਸ਼ਹਿਰ ਦੇ ਅੰਦਰ ਕੋਈ ਪੰਚਾਇਤ ਹੋਵੇ, ਉਸ ਪੰਚਾਇਤ ਦੇ ਅੰਦਰ ਇੱਕ ਪਾਸੇ ਸਾਡਾ ਪਿਓ ਬੈਠਾ ਹੋਵੇ, ਦੂਸਰੇ ਪਾਸੇ ਪੁੱਤ ਬੈਠਾ ਹੋਵੇ, ਤੇ ਹੁਣ ਪੁੱਤ ਦਾ ਫਰਜ਼ ਕੀ ਬਣਦਾ ਹੈ ਵੀ ਮੇਰਾ ਪਿਓ ਏ ਸੱਚਾ ਤੇ ਮੈਂ ਪਿਓ ਦੀ ਹਮਾਇਤ ਕਰਾਂ। ਤੇ ਜੇ ਵਿਰੋਧੀਆਂ ਦੇ ਨਾਲ ਪੁੱਤ ਜਾ ਕੇ ਬਹਿ ਜਾਏ ਤੇ ਪਿਓ ਨੂੰ ਖਰੀਆਂ ਖੋਟੀਆਂ ਸੁਣਨੀਆਂ ਪੈਣ, ਤੇ ਪਿਓ ਨੂੰ ਓਨਾ ਦੁੱਖ ਆਮ ਲੋਕਾਂ ਦਾ ਨਹੀਂ ਹੋਣਾ ਜਿੰਨਾ ਆਪਣੇ ਪੁੱਤ ਦੇ ਉੱਤੇ ਦੁੱਖ ਆਉਣਾ ਹੈ। ਕਿਉਂ? ਕਿਉਂਕਿ ਪੁੱਤ ਵਿਰੋਧੀਆਂ ਦੇ ਨਾਲ ਤਾਲਮੇਲ ਬਣਾ ਗਿਆ, ਪੁੱਤ ਵਿਰੋਧੀਆਂ ਦੇ ਘਰ ਜਾ ਕੇ ਉਹਨਾਂ ਦੀ ਬਹਿਣੀ ਬਹਿ ਗਿਆ। ਤੇ ਪਿਓ ਪਤਾ ਇੱਕ ਗੱਲ ਕਹੇਗਾ, ਉਹ ਕਹੇਗਾ, ਪੁੱਤ ਮੈਂ ਅੱਜ ਜਿਉਂਦਿਆਂ ਮਰ ਗਿਆ। ਕਿਉਂ? ਕਿਉਂਕਿ ਤੂੰ ਮੈਨੂੰ ਮਾਰ ਦਿੱਤਾ ਹੈ, ਮੇਰੇ ਵਿਚਾਰ ਦੇ ਉਲਟ ਇਹਨਾਂ ਲੋਕਾਂ ਦੇ ਨਾਲ ਬਹਿ ਗਿਆ। ਤੈਨੂੰ ਪਤਾ ਸੀ ਨਾ ਮੈਂ ਸੱਚਾ ਵਾਂ, ਤੈਨੂੰ ਪਤਾ ਸੀ ਨਾ ਮੇਰੇ ਅੰਦਰ ਖੋਟ ਨਹੀਂ ਹੈ, ਝੂਠ ਨਹੀਂ ਹੈ, ਪਰ ਫਿਰ ਵੀ ਤੂੰ ਜਾਣਦਿਆਂ ਹੋਇਆਂ ਵਿਰੋਧੀਆਂ ਦੀ ਹਾਮੀ ਭਰੀ ਹੈ, ਵਿਰੋਧੀਆਂ ਦੀ ਹਮਾਇਤ ਕੀਤੀ ਹੈ। ਹੁਣ ਜਿਹੜੇ ਅੱਜ ਸਮਾਜ ਦੇ ਅੰਦਰ, ਦੁਨੀਆ ਦੇ ਅੰਦਰ ਬਾਬੇ ਦੇ ਵਿਰੋਧੀਆਂ ਦੀ ਹਮਾਇਤ ਕਰਦੇ ਨਜ਼ਰ ਪੈ ਰਹੇ ਨੇ, ਵਿਰੋਧੀ ਧਿਰ ਵੱਲ ਬਹਿੰਦੇ ਨਜ਼ਰ ਪੈ ਰਹੇ ਨੇ, ਹੁਣ ਉਹ ਬਾਬੇ ਦੇ ਕਾਤਲ ਨਾ ਕਹੀਏ ਤੇ ਹੋਰ ਕੀ ਕਹੀਏ? ਆਮ ਪਿਓ ਹੋ ਸਕਦਾ ਹੈ ਉਹਦੇ ਵਿੱਚ ਕੋਈ ਗਲਤੀ ਹੋਵੇ, ਕਿਧਰੇ ਨਾ ਕਿਧਰੇ ਕੋਈ ਖੋਟ ਹੋਵੇ, ਪੁੱਤ ਨੂੰ ਨਾ ਪਤਾ ਹੋਵੇ, ਪਰ ਮੈਂ ਕਹਿੰਦਾ ਗੁਰੂ ਨਾਨਕ ਸਾਹਿਬ ਜੀ ਦੇ ਅੰਦਰ ਖੋਟ ਕੀ ਹੈ? ਗੁਰੂ ਨਾਨਕ ਸਾਹਿਬ ਜੀ ਦੇ ਅੰਦਰ ਗਲਤੀ ਕਿੱਥੇ ਹੈ ਤੇ ਕਿੱਥੋਂ ਗਲਤੀ ਕੱਢੋਗੇ? ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਬਣ ਕੇ ਰਹਿ ਗਏ। ਤੁਹਾਡੇ ਹਿਰਦਿਆਂ ਦੇ ਅੰਦਰ, ਮਨਾਂ ਦੇ ਅੰਦਰ ਗੁਰੂ ਨਾਨਕ ਦੀ ਸੋਚ ਜਿੰਦਾ ਰਹਿੰਦੀ, ਵਿਚਾਰ ਜਿੰਦੇ ਰਹਿੰਦੇ, ਬਾਣੀ ਜਿੰਦਾ ਰਹਿੰਦੀ, ਫਿਰ ਸੀ sikhi ਪ੍ਰਫੁੱਲਤ ਹੋਣੀ। ਜਿਹੜਾ sikhi ਦਾ ਘਾਣ ਹੋ ਰਿਹਾ ਹੈ ਨਾ, ਉਹ ਕਰ ਕੌਣ ਰਹੇ ਨੇ? ਜਿਨ੍ਹਾਂ ਨੇ ਪਹਿਲਾਂ ਮਨਾਂ ਵਿੱਚੋਂ ਆਪ ਬਾਬੇ ਦੀ ਬਾਣੀ ਨੂੰ ਬਾਹਰ ਕੱਢ ਕੇ ਸੁੱਟਿਆ ਤੇ ਹੁਣ ਉਹ ਕੱਚੀਆਂ ਪੱਕੀਆਂ ਕਹਾਣੀਆਂ ਸੁਣਾ ਕੇ ਤੁਹਾਡੇ ਮਨਾਂ ਵਿੱਚੋਂ ਬਾਬੇ ਦੀ sikhi ਨੂੰ ਦੂਰ ਕਰ ਰਹੇ। ਚਲੋ ਮੈਂ ਜ਼ਿਆਦੀਆਂ ਬਰੀਕ ਗੱਲਾਂ ਨਾ ਕਰਾਂ, ਮੋਟੀ ਜਿਹੀ ਗੱਲ ਕਰਦਾ। ਗੁਰੂ ਨਾਨਕ ਸਾਹਿਬ ਜੀ ਦੇ ਕੋਲ ਗ੍ਰਹਿਸਤ ਮਾਰਗ ਨੂੰ ਦੇਣ ਵਾਸਤੇ ਸਮਾਂ ਸੀ। ਅੰਦਾਜ਼ਨ 22 ਸਾਲ ਆਪਣੇ ਘਰੋਂ ਬਾਹਰ ਰਹੇ। ਇੰਨਾ ਵੱਡਾ ਉਹ ਟਾਰਗੇਟ ਲੈ ਕੇ ਆਏ ਸਨ, ਨਿਸ਼ਾਨਾ ਮਿੱਥ ਕੇ ਆਏ ਸਨ ਵੀ ਜਗਤ ਜਲੰਦੇ ਦਾ ਆਹ ਆ ਭਲਾ ਕਰਨਾ ਹੈ। ਗ੍ਰਹਿਸਤ ਮਾਰਗ ਨੂੰ ਦੇਣ ਵਾਸਤੇ ਸਮਾਂ ਨਹੀਂ ਸੀ, ਗ੍ਰਹਿਸਤ ਮਾਰਗ ਨੂੰ ਅਪਣਾਇਆ, ਬੱਚਿਆਂ ਨੂੰ ਜਨਮ ਦਿੱਤਾ। ਪਰ ਅੱਜ ਵਾਲਾ ਸਾਧ ਲਾਣਾ, ਇਹਨਾਂ ਨੂੰ ਪੁੱਛੋ ਵੀ ਗ੍ਰਹਿਸਤ ਮਾਰਗ ਵਿੱਚ ਕਿਉਂ ਨਹੀਂ ਆਏ? ਅਸੀਂ ਜੀ ਸਾਧੂ ਹੁੰਨੇ ਆ। ਤੇ ਫਿਰ ਗੁਰੂ ਨਾਨਕ ਸਾਹਿਬ ਤੁਹਾਡੀ ਨਜ਼ਰ ਵਿੱਚ ਕੀ ਹੋਏ?
ਜਿਨ੍ਹਾਂ ਨੇ ਗ੍ਰਹਿਸਤ ਮਾਰਗ ਨੂੰ ਅਪਣਾਇਆ ਵੀ, ਬੱਚਿਆਂ ਨੂੰ ਜਨਮ ਵੀ ਦਿੱਤਾ, ਸਾਰੇ ਗੁਰੂ ਗ੍ਰਹਿਸਤੀ ਹੋਏ। ਉਮਰ ਦੇ ਲਿਹਾਜ਼ ਨਾਲ ਅੱਠਵੇਂ ਪਾਤਸ਼ਾਹ ਇਸ ਮਾਰਗ ਵਿੱਚ ਨਹੀਂ ਪੈਰ ਧਰ ਸਕੇ, ਬਾਕੀ ਸਾਰੇ ਗ੍ਰਹਿਸਤੀ ਹੋਏ, ਬਾਲ ਬੱਚੇਦਾਰ ਹੋਏ। ਤੇ ਅੱਜ ਦਾ ਸਾਰਾ ਸਾਧੂ ਸਮਾਜ, ਜਿਹੜੇ ਆਪਣੇ ਆਪ ਨੂੰ ਸਾਧੂ ਕਹਿੰਦੇ ਨੇ, ਮੈਂ ਇਹਨਾਂ ਨੂੰ ਠੱਗ ਕਹਿਣਾ, ਗੁਰੂ ਨਾਨਕ ਦੇ ਕਾਤਲ ਕਹਿਣਾ। ਇਹ ਗੁਰੂ ਨਾਨਕ ਦੀ sikhi ਨੂੰ ਮਾਰਨ ਵਾਲੇ ਨਹੀਂ ਤੇ ਹੋਰ ਕੌਣ ਨੇ ਫਿਰ? ਇਹਨਾਂ ਨੇ ਗੁਰੂ ਨਾਨਕ ਦੇ ਸਿਧਾਂਤ ਨੂੰ ਮਾਰਿਆ, ਉਹਦੀ ਮਰਿਆਦਾ ਨੂੰ ਮਾਰਿਆ, ਉਹਨਾਂ ਦੀ ਸੋਚ ਨੂੰ ਮਾਰਿਆ ਤੇ ਕਹਿ ਦਿੱਤਾ ਜੀ ਅਸੀਂ ਸਾਧੂ ਹਾਂ। ਇਹਦਾ ਮਤਲਬ ਤੁਹਾਡੀ ਨਜ਼ਰ ਵਿੱਚ ਗੁਰੂ ਨਾਨਕ ਸਾਹਿਬ ਸਾਧੂ ਨਹੀਂ। ਖੈਰ, ਮੈਂ ਇੱਕ ਗੱਲ ਹੋਰ ਕਰ ਦਿਆਂ। ਜੇ ਚਲਦਿਆਂ ਚਲਦਿਆਂ ਕੋਈ ਦੁਰਘਟਨਾ ਹੋ ਜਾਵੇ, ਐਕਸੀਡੈਂਟ ਹੋ ਜਾਵੇ, ਉਸ ਐਕਸੀਡੈਂਟ ਦੇ ਅੰਦਰ ਸਿਰ ਤੇ ਕੋਈ ਸੱਟ ਲੱਗ ਜਾਵੇ ਤੇ ਬੰਦੇ ਦੀ ਤਾਲੀਮ ਉਹਦਾ ਕੰਮ ਕਰਨਾ ਛੱਡ ਦਵੇ, ਫਿਰ ਉਹਨੂੰ ਤੁਸੀਂ ਡਾਕਟਰ ਕਹੋਗੇ, ਉਹਦੇ ਕੋਲੋਂ ਇਲਾਜ ਕਰਾਓਗੇ? ਮੰਨ ਲਓ ਕੋਈ ਡਾਕਟਰ ਹੈ, ਉਹਦੇ ਸਿਰ ਵਿੱਚ ਸੱਟ ਲੱਗ ਗਈ, ਉਹਦੀ ਤਾਲੀਮ ਸੀ ਜਿਹੜੀ, ਯਾਦਦਾਸ਼ਤ ਸੀ ਜਿਹੜੀ, ਉਹਨੇ ਕੰਮ ਕਰਨਾ ਛੱਡ ਦਿੱਤਾ, ਪਰ ਉਹਦੇ ਨਾਮ ਦੇ ਨਾਲ ਅੱਜ ਵੀ ਡਾਕਟਰ ਲਫ਼ਜ਼ ਤੇ ਚੱਲ ਹੀ ਰਿਹਾ ਨਾ ਕਿ ਡਾਕਟਰ ਫਲਾਣਾ ਸਿੰਘ, ਡਾਕਟਰ ਅਮਕਾ ਸਿੰਘ। ਤੇ ਸ਼ਹਿਰ ਦੇ ਅੰਦਰ ਖਬਰ ਫੈਲ ਗਈ ਵੀ ਐਕਸੀਡੈਂਟ ਦੇ ਕਾਰਨ ਉਹਦੀ ਯਾਦਦਾਸ਼ਤ ਕੰਮ ਕਰਨਾ ਛੱਡ ਗਈ ਹੈ। ਜਿਹੜੇ ਲਾਈਨਾਂ ਦੇ ਅੰਦਰ ਵੇਟ ਕਰ ਕਰਕੇ, ਇੰਤਜ਼ਾਰ ਕਰ ਕਰਕੇ ਉਸ ਡਾਕਟਰ ਕੋਲੋਂ ਇਲਾਜ ਕਰਾਉਣਾ ਚਾਹੁੰਦੇ ਸੋ, ਅੱਜ ਉਸ ਡਾਕਟਰ ਦੇ ਕੋਲ ਜਾਓਗੇ ਜਿਹਦੇ ਕੋਲ ਉਹਦੀ ਸੋਚ ਨਹੀਂ ਰਹੀ, ਜਿਹਦੇ ਕੋਲ ਉਹਦੀ ਤਾਲੀਮ ਨਹੀਂ ਰਹੀ, ਜਿਹਦੇ ਕੋਲ ਉਹਦਾ ਗਿਆਨ ਨਹੀਂ ਰਿਹਾ? ਅੱਜ ਉਹਦੇ ਕੋਲ ਇਲਾਜ ਕਰਾਉਣ ਵਾਸਤੇ ਜਾਓਗੇ? ਤੇ ਜੇ ਕੋਈ ਕਵੇ ਵੀ ਹੁਣ ਕਿਉਂ ਨਹੀਂ, ਤੇ ਕਹੋਗੇ ਵੀ ਉਹਦੀ ਸੋਚ ਕੰਮ ਨਹੀਂ ਕਰ ਰਹੀ। ਤੇ ਸਿੱਖੋ, ਜੇ ਮੈਂ ਤੁਹਾਡੇ ਤੇ ਸਵਾਲ ਕਰਾਂ ਵੀ ਤੁਹਾਡੇ ਅੰਦਰ ਗੁਰੂ ਨਾਨਕ ਦੀ ਸੋਚ ਹੀ ਕੰਮ ਨਹੀਂ ਕਰ ਰਹੀ, ਤੁਹਾਡੇ ਅੰਦਰ ਗੁਰੂ ਨਾਨਕ ਦਾ ਸੁਭਾਅ ਹੀ ਕੰਮ ਨਹੀਂ ਕਰ ਰਿਹਾ, ਤੁਹਾਡੇ ਅੰਦਰ ਗੁਰੂ ਨਾਨਕ ਦੀ ਫਿਲਾਸਫੀ ਤੇ ਸਿਧਾਂਤ ਕੰਮ ਨਹੀਂ ਕਰ ਰਹੇ, ਹੁਣ ਤੁਹਾਨੂੰ ਸਿੱਖ ਕਿਵੇਂ ਕਹੀਏ? ਤੇ ਜਿਨ੍ਹਾਂ ਸਾਧਾਂ ਕੋਲੋਂ ਤੁਸੀਂ sikhi ਭਾਲਣ ਵਾਸਤੇ ਜਾਂਦੇ ਹੋ, ਉਹ ਤੇ ਆਪ ਉਹੋ ਜਿਹੇ ਡਾਕਟਰ ਨੇ ਜਿਨ੍ਹਾਂ ਦੇ ਕੋਲ ਖੁਦ sikhi ਨਹੀਂ, ਜਿਨ੍ਹਾਂ ਦਾ ਦਿਮਾਗੀ ਤਵਾਜ਼ਨ ਕਾਇਮ ਨਹੀਂ, ਜਿਨ੍ਹਾਂ ਨੇ ਠੱਗੀ ਦਾ ਜਾਲ ਵਿਛਾਇਆ ਹੈ। ਤੁਸੀਂ ਉਹਨਾਂ ਕੋਲੋਂ sikhi ਲੱਭਣ ਜਾਂਦੇ ਹੋ। ਗੁਰੂ ਨਾਨਕ ਸਾਹਿਬ ਦੀ sikhi ਤੁਹਾਨੂੰ ਨਜ਼ਰ ਨਹੀਂ ਆ ਰਹੀ ਜਾਂ ਉਹ ਚੰਗੀ ਨਹੀਂ ਲੱਗ ਰਹੀ? ਤੋ ਪਿਆਰਿਓ, ਗੁਰੂ ਨਾਨਕ ਦੇ ਅਸਲ ਕਾਤਲ ਉਹ ਨੇ ਜਿਨ੍ਹਾਂ ਨੇ ਆਪਣੀ ਸੋਚ ਵਿੱਚੋਂ ਗੁਰੂ ਨਾਨਕ ਨੂੰ ਬਾਹਰ ਕੱਢਿਆ ਹੈ, ਸੁਭਾਅ ਵਿੱਚੋਂ ਗੁਰੂ ਨਾਨਕ ਨੂੰ ਬਾਹਰ ਕੱਢਿਆ ਹੈ, ਆਪਣੇ ਜੀਵਨ ਦੀ ਜੁਗਤ ਵਿੱਚੋਂ ਗੁਰੂ ਨਾਨਕ ਸਾਹਿਬ ਨੂੰ ਬਾਹਰ ਕੱਢਿਆ ਹੈ। ਗੁਰੂ ਨਾਨਕ ਸਾਹਿਬ ਦੇ ਅਸਲ ਕਾਤਲ ਉਹ ਨੇ। ਜੇ ਵੇਖਣਾ ਹੋਵੇ ਨਾ ਗੁਰੂ ਨਾਨਕ ਦੀ sikhi ਕੀ ਹੈ, ਤੇ ਬਾਬਿਆਂ ਦਾ ਖਹਿੜਾ ਛੱਡੋ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਕੇ ਵੇਖੋ। ਗੁਰੂ ਗ੍ਰੰਥ ਸਾਹਿਬ ਜੀ ਕਿੱਧਰ ਤੋਰਦੇ ਨੇ, ਕਿੱਧਰ ਤੁਰ ਰਹੇ ਨੇ। ਤੇ ਮੈਂ ਇੱਕੋ ਹੀ ਐਗਜ਼ਾਮਪਲ ਦਿੱਤੀ, ਇਦਾਂ ਦੀਆਂ ਹਜ਼ਾਰਾਂ ਐਗਜ਼ਾਮਪਲਾਂ ਨੇ, ਮੈਂ ਤੇ ਤਾਂ ਗੱਲ ਛੋਟੀ ਕਰਦਾ ਵੀ ਵੀਡੀਓ ਲੰਮੀ ਹੋ ਜਾਂਦੀ ਹੈ। ਇੱਕ ਹੀ ਐਗਜ਼ਾਮਪਲ ਦਿੱਤੀ ਹੈ ਵੀ ਗੁਰੂ ਨਾਨਕ ਸਾਹਿਬ ਗ੍ਰਹਿਸਤੀ, ਬਾਕੀ ਗੁਰੂ ਗ੍ਰਹਿਸਤੀ, ਤੇ ਇਹ ਸਾਰੇ ਦੇ ਸਾਰੇ ਆ ਠੱਗ ਲਾਣਾ ਗ੍ਰਹਿਸਤੀ ਤੋਂ ਉਪਰਾਮ ਹੋ ਕੇ ਤੇ ਤੁਹਾਨੂੰ ਆਪਣੀ ਡੁਗਡੁਗੀ ਵਜਾ ਕੇ ਉਹਦੀ ਤਨਜ਼ ਦੇ ਅੰਦਰ ਆਪਣੇ ਮਗਰ ਲਾ ਰਹੇ ਨੇ ਤੇ ਤੁਸੀਂ ਮਗਰ ਮਗਰ ਤੁਰੇ ਵੀ ਜਾ ਰਹੇ ਹੋ, ਉਹਨਾਂ ਦੇ ਮਗਰ ਮਗਰ ਦੌੜੇ ਵੀ ਜਾ ਰਹੇ ਹੋ ਤੇ ਕਹਿ ਰਹੇ ਹੋ ਅਸੀਂ ਸਿੱਖ ਹਾਂ, ਅਸੀਂ ਸਿੱਖ ਹਾਂ। ਮੈਂ ਵੇਖਿਆ ਦੁਮਾਲੇ ਬੰਨ੍ਹੇ ਨੇ, ਚੋਲੇ ਪਾਏ ਨੇ ਤੇ ਦੇਹਧਾਰੀਆਂ ਦੇ ਖਰੌੜਿਆਂ ਤੇ ਢੁਕਦੇ ਮਿਲਦੇ ਨੇ। ਕਿਵੇਂ ਦੇ ਸਿੱਖ ਹੋ ਤੁਸੀਂ? ਤੁਸੀਂ ਕੇਵਲ ਵਿਖਾਵੇ ਦੇ ਸਿੱਖ ਬਣ ਕੇ ਰਹਿ ਗਏ ਹੋ। ਤੁਹਾਡੇ ਅੰਦਰ ਗੁਰੂ ਨਾਨਕ ਦੀ sikhi ਜਿੰਦਾ ਹੁੰਦੀ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਾਗਿਰਦ ਹੁੰਦੇ, ਜੋ ਅੱਜ ਨਹੀਂ ਨਜ਼ਰ ਆ ਰਹੇ। ਮੱਥਾ ਟੇਕਣ ਲਈ ਰੱਖ ਲਿਆ ਗੁਰੂ ਗ੍ਰੰਥ ਸਾਹਿਬ ਜੀ ਨੂੰ, ਬਾਕੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।